ਜੈਵਿਕ ਖੇਤੀ ਦੇ ਨਾਂ ਤੇ ਵੱਡੇ ਪੱਧਰ ਤੇ ਠੱਗੀ ਦਾ ਖੁਲਾਸਾ ਹੋਇਆ ਹੈ। ਇਸ ਮਾਮਲੇ 'ਚ ਲਗਭਗ 23,250 ਲੋਕਾਂ ਦੇ ਪੈਸੇ ਫਸੇ ਹੋਏ ਨੇ। ਰਕਮ 170 ਕਰੋੜ ਤੋਂ ਵੱਧ ਪਹੁੰਚ ਚੁੱਕੀ ਹੈ। ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਜਨਰੇਸ਼ਨ ਆਫ ਫਾਰਮਿੰਗ ਨਾਂ ਦੀ ਕੰਪਨੀ ਨੇ ਲੋਕਾਂ ਨੂੰ ਜੈਵਿਕ ਖੇਤੀ ਤੇ ਹਰ ਮਹੀਨੇ 8% ਮੁਨਾਫਾ ਦੇਣ ਦਾ ਲਾਲਚ ਦੇ ਕੇ ਪੈਸੇ ਇਕੱਠੇ ਕੀਤੇ। ਕੰਪਨੀ ਨੇ ਵਾਅਦਾ ਕੀਤਾ ਕਿ 25 ਮਹੀਨੇ 'ਚ ਨਿਵੇਸ਼ ਦੋਗੁਣਾ ਹੋ ਜਾਏਗਾ, ਪਰ ਅਸਲ 'ਚ ਇਹ ਇੱਕ ਵੱਡੀ ਠੱਗੀ ਨਿਕਲੀ। ਜਾਂਚ ਪਤਾ ਲੱਗਾ ਹੈ ਕਿ ਕੰਪਨੀ ਨੇ ਕਿਸਾਨੀ ਪ੍ਰੋਜੈਕਟ, ਵਰਮੀ ਕੰਪੋਸਟ ਤੇ ਬਾਗਬਾਨੀ ਦੇ ਨਾਂ ਤੇ ਲੋਕਾਂ ਨੂੰ ਫਸਾਇਆ ਤੇ ਪੈਸਿਆਂ ਨਾਲ ਆਪਣੀਆਂ ਜਾਇਦਾਦਾਂ ਖਰੀਦ ਲਈਆਂ। ਇਸ ਮਾਮਲੇ ਦੇ ਵਿੱਚ 8 ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ ਤੇ 44 ਬੈਂਕ ਖਾਤੇ ਫ੍ਰੀਜ਼ ਕਰ ਦਿੱਤੇ ਗਏ ਨੇ।
ਕਿ ਆਰਗੈਨਿਕ ਫਾਰਮਿੰਗ ਦੇ ਨਾਂ ਤੇ ਇੱਥੇ ਇੱਕ ਪੌਂਜ਼ੀ ਸਕੀਮ, ਇੱਕ ਕਲੈਕਟਿਵ ਇਨਵੈਸਟਮੈਂਟ ਸਕੀਮ ਚਲਾਈ ਜਾ ਰਹੀ ਸੀਗੀ, ਜਿਹਦੇ ਯੂਜ਼ ਕਰਕੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਹੈ। ਤੇ ਉਸ ਹੀ ਤਫਤੀਸ਼ ਦੇ ਵਿੱਚ ਕਾਫੀ ਸਾਰੀ ਚੀਜ਼ੇਂ ਪੁਲਿਸ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਈ ਹੈ ਤੇ ਅਸੀਂ ਅੱਜ ਮੀਡੀਆ ਦੇ ਸਾਥੀਆਂ ਦੇ ਨਾਲ ਸਾਂਝੀ ਕਰਨਾ ਚਾਹ ਰਹੇ ਹਾਂ। ਤੇ ਜੋ ਮੇਨ ਹੈਗਾ ਇਹਦੇ ਵਿੱਚ ਕਿ ਆਰਗੈਨਿਕ ਫਾਰਮਿੰਗ ਰਿਲੇਟਡ 9 ਵੱਖਰੀ ਵੱਖਰੀ ਫਰਮਸ ਬਣਾਈਆਂ ਗਈਆਂ ਸੀਗੀਆਂ, ਜਿਨ੍ਹਾਂ ਦੇ ਲਿਸਟ ਅਸੀਂ ਮੀਡੀਆ ਦੇ ਸਾਥੀਆਂ ਨਾਲ ਸ਼ੇਅਰ ਕਰ ਰਹੇ ਹਾਂ। ਤੇ ਇਨ 9 ਫਰਮ ਦੇ ਵਿੱਚ ਸਿਰਫ ਇੱਕ ਜਨਰੇਸ਼ਨ ਆਫ ਫਾਰਮਿੰਗ ਜੋ ਕੰਪਨੀ ਹੈ, ਉਹਨੂੰ ਸਿਰਫ ਰਜਿਸਟਰ ਕਰਾਇਆ ਗਿਆ ਸੀਗਾ ਜੀਐਸਟੀ ਡਿਪਾਰਟਮੈਂਟ ਦੇ ਨਾਲ। ਉਹ ਵੀ ਇਹਨਾਂ ਨੇ ਫੇਕ ਜੋ ਕ੍ਰੈਡੈਂਸ਼ੀਅਲ ਹੈ, ਉਹਦੇ ਬੇਸਿਸ ਤੇ ਰਜਿਸਟਰ ਕਰਾਇਆ। ਉਹਦੇ ਬਾਅਦ ਜੋ ਬਾਕੀ 8 ਫਰਮਾਂ ਹੈ, ਉਹ ਫੇਕ ਫਰਮਸ ਹੈ। ਇਨ ਫੇਕ ਫਰਮਸ ਨੂੰ ਯੂਜ਼ ਕਰਕੇ ਇਹਨਾਂ ਨੇ ਤਕਰੀਬਨ 30,000 ਲੋਕਾਂ ਤੋਂ ਪੈਸੇ ਇਕੱਠੇ ਕੀਤੇ ਹੈ। ਪੈਸੇ ਇਕੱਠੇ ਕਰਨ ਦਾ ਜੋ ਇਹਨਾਂ ਦਾ ਮੋਡਸ ਆਪਰੈਂਡੀ ਹੈ, ਉਹ ਆ ਸੀਗਾ ਕਿ ਤੁਸੀਂ ਜੋ ਵੀ ਇਨਵੈਸਟਮੈਂਟ ਕਰਦੇ ਹੋ, ਉਹਦਾ ਜਾਂ ਤਾਂ ਵੈਰੀ ਹਾਈ ਰਿਟਰਨ, ਜੋ ਕਿ 8% ਮੰਥਲੀ ਦਾ ਰਿਟਰਨ ਹੈਗਾ, ਉਹ ਇਹ ਪ੍ਰੋਮਿਸ ਕਰ ਰਹੇ ਸੀਗੇ। ਦੂਜਾ ਸੀਗਾ ਕਿ ਆ ਧੋਖੇ 'ਚ ਰੱਖ ਕੇ ਲੋਕਾਂ ਨੂੰ ਕਿਸੇ ਔਰ ਦੀ ਲੈਂਡ ਜਾਂ ਕਿਸੇ ਔਰ ਦਾ ਫਾਰਮ ਵਗੈਰਾ ਵਿਜ਼ਿਟ ਕਰਾ ਕੇ ਆਪਣਾ ਦੱਸ ਦਿੰਦੇ ਸੀਗੇ। ਉਹਨਾਂ ਨੂੰ ਇੱਕ ਉਹ ਦਿਖਾਉਂਦੇ ਸੀਗੇ ਸੁਪਨਾ ਕਿ ਅਸੀਂ ਤੁਹਾਡਾ ਵੀ ਇੱਦਾਂ ਦਾ ਔਰਚਾਰਡ ਵਗੈਰਾ ਲਵਾ ਦੇਂਗੇ। ਤੀਜਾ ਸੀਗਾ ਕਿ ਇਹ ਵਰਮੀ ਕੰਪੋਸਟ ਵਗੈਰਾ ਦੀ ਵੀ ਉਹਨਾਂ ਦੀ ਯੂਨਿਟਸ ਵਗੈਰਾ ਲਾਉਣ ਦਾ ਸੁਪਨਾ ਦਿਖਾਉਂਦੇ ਸੀਗੇ। ਇਹਨਾਂ ਨੇ ਕੋਈ ਵੀ ਇੱਦਾਂ ਦੀ ਕਿਸੇ ਦੀ ਵਰਮੀ ਕੰਪੋਸਟ ਦੀ ਕੋਈ ਯੂਨਿਟ ਨਹੀਂ ਲਵਾਈ। ਆਪਣੇ ਕੋਲ ਇਹਨਾਂ ਨੇ ਕੁਝ ਪੈਕੇਟਸ ਵਗੈਰਾ ਰੱਖੇ ਸੀਗੇ, ਜੋ ਇਹ ਦਿਖਾ ਦਿੰਦੇ ਸੀਗੇ ਕਿਸੇ ਪਰਸਨ ਦਾ ਬਣਾ ਕੇ। ਤੋ ਇੱਦਾਂ ਕਰਕੇ ਕੁਝ ਚਾਰ ਪੰਜ ਚੀਜ਼ੇਂ ਯੂਜ਼ ਕਰਕੇ ਇਹਨਾਂ ਨੇ 30,000 ਦੇ ਤਕਰੀਬਨ ਲੋਕਾਂ ਤੋਂ ਪੈਸੇ ਇਕੱਠੇ ਕੀਤੇ। ਟੋਟਲ ਹੁਣ ਤੱਕ ਇਹਨਾਂ ਨੇ 170 ਕਰੋੜ ਦੀ ਟ੍ਰਾਂਜੈਕਸ਼ਨ ਇਨ 9 ਫਰਮ ਦੇ ਤਕਰੀਬਨ 21 ਖਾਤੇ ਜੋ ਫਰਮਸ ਦੇ ਹੈ ਤੇ ਉਸ ਤੋਂ ਇਲਾਵਾ 23 ਇਹਨਾਂ ਦੇ ਆਪਣੇ ਨਿੱਜੀ ਖਾਤੇ ਹੈ, ਜਿਨ੍ਹਾਂ ਦੇ ਵਿੱਚ ਟੋਟਲ 170 ਕਰੋੜ ਕੀ ਰਾਸ਼ੀ ਜੋ ਹੈ, ਉਹ ਟ੍ਰਾਂਜੈਕਸ਼ਨ ਹੋ ਚੁੱਕੀ ਹੈ ਡੇਢ ਇੱਕ ਸਾਲ ਦੇ ਵਿੱਚ ਵਿੱਚ ਹੀ। ਤੋ ਇਹ ਇੱਕ ਤਾਂ ਇਹਨਾਂ ਨੇ ਫੇਕ ਫਰਮਸ ਬਣਾਈਆਂ। ਉਦੋਂ ਬਾਅਦ ਫਿਰ ਇਹਨਾਂ ਨੇ ਅੱਗੇ ਲੋਕਾਂ ਤੋਂ ਪੈਸੇ ਲਿੱਤੇ, ਜਿਨ੍ਹਾਂ ਦੇ ਵਿੱਚੋਂ 35 ਕੁਝ ਇੱਦਾਂ ਦੇ ਪਰਸਨ ਵੀ ਹੈ ਜਿਨ੍ਹਾਂ ਤੋਂ ਬਹੁਤ ਘੱਟ ਇਨਵੈਸਟਮੈਂਟ ਲੈ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਪੈਸੇ ਦਿੱਤੇ, ਜੋ ਕਿ ਇਹਨਾਂ ਦੇ ਆਪਣੇ ਸਾਥੀ ਵਗੈਰਾ ਹੈ। ਤੋ ਇੱਦਾਂ ਦੇ ਵੀ ਅਸੀਂ ਅਕਾਊਂਟਸ ਆਈਡੈਂਟੀਫਾਈ ਕੀਤੇ ਹੈ। ਤੋ ਕੁਝ ਕੁੱਲ ਇਨ ਜੋ ਸ਼ੱਕੀ ਅਕਾਊਂਟਸ ਹੈ, ਇਹਨਾਂ ਦੇ 35 ਕਰੋੜ ਦੀ ਇਨਵੈਸਟਮੈਂਟ ਦੇ ਵਿੱਚ ਕੇ ਬੇਸਿਸ 'ਤੇ ਇਹਨਾਂ ਨੇ 93 ਕਰੋੜ ਦੇ ਉਹਨਾਂ ਨੂੰ ਰਾਸ਼ੀ ਅੱਗੇ ਟ੍ਰਾਂਸਫਰ ਕੀਤੀ ਹੋਈ। ਤੋ ਉਹ ਪੈਸਾ ਕਿਵੇਂ ਘੁੰਮਿਆ ਹੋਗਾ, ਉਹਦੀ ਵੀ ਤਫਤੀਸ਼ ਅਜੇ ਚੱਲ ਰਹੀ ਹੈਗੀ ਤੇ ਉਹ ਵੀ ਸ਼ੱਕੀ ਹੈ ਜੋ 93 ਕਰੋੜ ਹੈ। ਤੇ ਇਹਦੇ ਨਾਲ ਨਾਲ 55 ਕਰੋੜ ਇੱਦਾਂ ਦਾ ਹੈਗਾ ਜੋ ਸਟੈਂਡਿੰਗ ਪੇਏਬਲ ਅਮਾਉਂਟ ਹੈ, ਵਿਚ ਮੀਨਸ ਕਿ ਇਹਨਾਂ ਨੇ ਲੋਕਾਂ ਦਾ ਆ ਪੈਸਾ ਲੌਟਾਉਣਾ ਹੈਗਾ। 55 ਕਰੋੜ ਆ ਸਟੈਂਡਿੰਗ ਅਮਾਉਂਟ ਹੈ, ਲੇਕਿਨ ਇਨ ਫਰਮ ਦੇ ਕੋਲ ਕੋਈ ਇਨਫਰਾਸਟਰਕਚਰ ਨਹੀਂ ਹੈ, ਕੁਛ ਇਹਨਾਂ ਦੇ ਕੋਲ ਬੇਸਿਸ ਨਹੀਂ ਜਿਹਨੂੰ ਯੂਜ਼ ਕਰਕੇ ਇਹ ਲੋਕਾਂ ਦਾ ਪੈਸਾ ਵਾਪਸ ਦੇ ਸਕੇ। ਨਾ ਇਹਨਾਂ ਦੀ ਕੋਈ ਕੰਮ ਚੱਲਦਾ, ਨਾ ਕੋਈ ਮੈਨੂਫੈਕਚਰਿੰਗ ਚੱਲਦੀ ਹੈ, ਨਾ ਇਹਨਾਂ ਦੀ ਕੋਈ ਕੰਪਨੀ ਹੈ ਪ੍ਰੋਪਰ ਤੇ ਨਾ ਹੀ ਇਹਨਾਂ ਦਾ ਕੋਈ ਕੰਮ ਹੈਗਾ ਜੋ ਰੈਵਨਿਊ ਜਨਰੇਟ ਕਰ ਸਕੇ ਔਰ ਲੋਕਾਂ ਦਾ ਪੈਸਾ ਵਾਪਸ ਦੇ ਸਕੇ। ਤਾਂ ਇਹਨਾਂ ਨੇ ਲੋਕਾਂ ਨੂੰ ਬਹਿਲਾ ਫੁਸਲਾ ਕੇ, ਵੱਡੇ ਸੁਪਨੇ ਦਿਖਾ ਕੇ ਲੋਕਾਂ ਦੀ ਇਨਵੈਸਟਮੈਂਟ ਕਰਾ ਲਈ ਹੈ। ਤੋ ਇਸ ਕੜੀ ਦੇ ਵਿੱਚ ਜਦੋਂ ਅਸੀਂ ਆ ਫਰਮਸ ਦੀ ਤਫਤੀਸ਼ ਕਰ ਰਹੇ ਸੀਗੇ, ਤਾਂ ਅਸੀਂ GST department ਨੂੰ ਵੀ ਲਿਖਿਆ ਤੇ GST department ਨੇ ਜਦੋਂ ਸਾਨੂੰ ਲਿਖ ਕੇ ਦਿੱਤਾ, ਲਿਖਤੀ ਰਿਪੋਰਟ ਦੇ ਵਿੱਚ ਕਿ ਆ 8 ਫਰਮਸ ਫੇਕ ਨੇ ਕਿਉਂਕਿ ਉਹਨਾਂ ਦਾ ਕੋਈ ਰਜਿਸਟ੍ਰੇਸ਼ਨ ਨਹੀਂ ਹੈ। ਉਹਦੇ ਨਾਲ ਨਾਲ ਅਸੀਂ ਰਜਿਸਟਰਾਰ ਆਫ ਕੰਪਨੀ ਨੂੰ ਵੀ ਲਿਖਿਆ, ਜਿੱਥੇ ਰਜਿਸਟ੍ਰੇਸ਼ਨ ਹੁੰਦੀ ਕੰਪਨੀਆਂ ਦੀ, ਉੱਥੇ ਵੀ ਕੋਈ ਡੇਟਾ ਨਹੀਂ ਨਿਕਲਿਆ ਤੇ ਉਹਨਾਂ ਦੇ ਹਿਸਾਬ ਨਾਲ ਤਾਂ 9 ਕੇ 9 ਫਰਮਸ ਫੇਕ ਨੇ। ਤਾਂ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਵੀ ਲਿਖਤਾ ਹੈ ਤਾਂ ਕਿ ਉਹ ਵੀ ਆਪਣੀ ਤਫਤੀਸ਼ ਸ਼ੁਰੂ ਕਰ ਸਕੇ, ਕਿਉਂਕਿ ਉਹਨਾਂ ਦੇ ਡਿਪਾਰਟਮੈਂਟ ਦਾ ਵੀ ਮਤਲਬ ਕ੍ਰਾਈਮ ਹੈਗਾ ਤੇ ਉਹ ਵੀ ਆਪਣੀ ਤਫਤੀਸ਼ ਕਰਨਗੇ। ਤੇ ਇਹਦੇ ਨਾਲ ਨਾਲ ਫਿਰ ਅੱਗੇ ਇਹਨਾਂ ਦੀ ਜੋ ਕੰਪਨੀਆਂ ਨੇ, ਆ ਸਿਰਫ ਦੋ ਹੀ ਰਿਹਾਇਸ਼ੀ ਜੋ ਮਕਾਨ ਹੈ, ਉਹ ਐਡਰੈਸ ਦੇ ਉੱਪਰ ਇਹਨਾਂ ਨੇ ਮਤਲਬ ਉਹਨਾਂ ਦਾ ਐਡਰੈਸ ਦਿਖਾਇਆ ਹੋਇਆ। ਇੱਕ NRI ਹੈਗਾ ਮਲਕੀਤ ਸਿੰਘ ਸਨ of Gurdev Singh, ਜੋ US ਦੇ ਵਿੱਚ ਰਹਿੰਦਾ, ਉਹਦੇ ਨਾਲ ਇੱਕ ਜਸਪ੍ਰੀਤ ਸਿੰਘ ਜੋ ਕਿ ਅਰੈਸਟ ਹੋ ਚੁੱਕਿਆ। ਜਸਪ੍ਰੀਤ ਨੇ in private capacity rent agreement ਕੀਤਾ ਤੇ NRI ਨੂੰ ਨਹੀਂ ਪਤਾ ਕਿ ਉਹਦੇ ਮਕਾਨ ਦਾ ਐਡਰੈਸ ਯੂਜ਼ ਕਰਕੇ ਇਹਨਾਂ ਨੇ ਅੱਗੇ ਫਰਮਾਂ ਚਲਾ ਲੈਣੀਆਂ ਨੇ। ਤਾਂ ਫਰਮਸ ਦਾ ਐਡਰੈਸ ਉਹ ਮਕਾਨ ਦਿਖਾਇਆ ਹੋਇਆ। ਅੱਜ ਤੁਸੀਂ ਕੋਈ ਵੀ ਜਾ ਕੇ ਦੇਖੋਗੇ, ਉਹ ਖਾਲੀ ਮਕਾਨ ਹੈ, ਵੀਰਾਨ ਮਕਾਨ ਹੈ, ਉੱਥੇ ਕੋਈ ਕੰਮ ਨਹੀਂ ਚੱਲਦਾ। ਇਹਨਾਂ ਨੇ ਸਿਰਫ ਜਦੋਂ ਇਹਨਾਂ ਨੇ ਬੈਂਕ ਅਕਾਊਂਟਸ ਖੋਲ੍ਹਣੇ ਸੀਗੇ, ਉਸ ਵੇਲੇ ਇੱਕ ਫਲੈਕਸ ਬੋਰਡ ਲਾਤਾ ਕੰਪਨੀ ਦਾ ਉੱਪਰ ਟਾਂਗ ਕੇ, ਉਹਦੇ ਥੱਲੇ ਫੋਟੋ ਖਿਚਾ ਕੇ ਇਹਨਾਂ ਨੇ ਉਹ ਫੋਟੋ ਲਾ ਕੇ ਬੈਂਕ ਅਕਾਊਂਟਸ ਖੁਲਵਾ ਲਈ ਤਾਂ ਕਿ ਲੱਗੇ ਕਿ ਫਰਮ ਹੈ, ਬਟ ਅੰਦਰ ਤੁਸੀਂ ਜਾਓਗੇ, ਵੀਰਾਨ ਮਕਾਨ ਪਿਆ। ਇਹਨਾਂ ਨੇ ਰੈਂਟ ਅਗਰੀਮੈਂਟ ਕੀਤਾ ਰਿਹਾਇਸ਼ੀ, ਉਹ ਵੀ ਪ੍ਰਾਈਵੇਟ ਪਰਸਨ ਨੇ, ਜਸਪ੍ਰੀਤ ਨੇ, ਕੰਪਨੀ ਦੇ ਨਾਂ ਤੇ ਕੋਈ ਰੈਂਟ ਅਗਰੀਮੈਂਟ ਤੱਕ ਵੀ ਨਹੀਂ ਹੈ। ਤੋ NRI ਨੂੰ ਵੀ ਅਸੀਂ ਉਹਦੀ ਵੀ ਸਟੇਟਮੈਂਟ ਲੈ ਰਹੇ ਹਾਂ ਤਾਂ ਕਿ ਉਹ ਵੀ ਫਿਰ ਅੱਗੇ ਆਪਣਾ ਐਕਸ਼ਨ ਲੈ ਸਕੇ ਕਿ ਉਹਦੇ ਵੀ ਪ੍ਰਾਪਰਟੀ ਦੀ ਦੁਰਵਰਤੋਂ ਕੀਤੀ, ਕ੍ਰਾਈਮ ਦੇ ਵਿੱਚ ਉਹਦੀ ਪ੍ਰਾਪਰਟੀ ਦੀ ਯੂਸੇਜ ਕੀਤੀ ਹੈ। ਦੂਜਾ ਇਹਦਾ ਜੋ ਅਕਿਊਜ਼ਡ ਹੈਗਾ ਵਿਕਰਮਜੀਤ ਸਿੰਘ, ਇਹਨੇ ਆਪਣੇ ਮਕਾਨ ਦੇ ਹੀ ਐਡਰੈਸ ਦੇ ਉੱਪਰ ਚਾਰ ਪੰਜ ਫਰਮਾਂ ਦਾ ਐਡਰੈਸ ਦਿਖਾਇਆ ਹੋਇਆ ਹੈਗਾ, ਬਟ ਉੱਥੇ ਵੀ ਅਗਰ ਤੁਸੀਂ ਜਾਓਗੇ, ਉੱਥੇ ਉਹ ਰਿਹਾਇਸ਼ੀ ਮਕਾਨ ਹੈਗਾ, ਉੱਥੇ ਕੋਈ ਕੰਪਨੀ ਨਹੀਂ ਚੱਲਦੀ, ਕੋਈ ਫਰਮ ਨਹੀਂ ਚੱਲਦੀ, ਕੁਝ ਕੰਮ ਨਹੀਂ ਹੁੰਦਾ। ਤੇ ਇਹਨਾਂ ਨੇ ਇੱਦਾਂ ਮਿਸਯੂਜ਼ ਆਫ ਪ੍ਰਾਈਵੇਟ ਪ੍ਰਾਪਰਟੀਜ਼ ਕਰਕੇ ਵੀ ਅੱਗੇ ਉਹਨਾਂ ਨੂੰ ਐਜ਼ ਕੰਪਨੀ ਦਿਖਾਇਆ, ਬਟ ਉੱਥੇ ਕੁਝ ਕੰਮ ਨਹੀਂ ਹੁੰਦਾ।
ਤੀਜਾ, ਇਹਨਾਂ ਨੇ ਜੋ GST ਨੇ ਸਾਨੂੰ ਲਿਖ ਕੇ ਲਿਖਤੀ ਰਿਪੋਰਟ ਦਿੱਤੀ ਹੈ, ਉਸ ਲਿਖਤੀ ਰਿਪੋਰਟ ਦੇ ਵਿੱਚ ਇਹਨਾਂ ਨੇ ਆਪਣੇ ਆਪ ਨੂੰ wholesaler and manufacturer and retailer of spectrometer, X-ray machines ਔਰ ਇੱਦਾਂ ਦੇ ਸਪੈਕਟਰੋਮੀਟਰ ਟਾਈਪ ਕੇ ਜੋ ਮੈਡੀਕਲ ਇਕਵਿਪਮੈਂਟਸ ਵਗੈਰਾ ਹੁੰਦੇ, ਉੱਦਾਂ ਦੀ ਮਸ਼ੀਨਾਂ ਦੇ ਇਹਨਾਂ ਨੇ manufacturer cum wholesaler cum retailer ਦਿਖਾਏ ਹੋਏ, ਬਟ ਇਹਨਾਂ ਦੇ ਕੋਲ ਉੱਦਾਂ ਦਾ ਦੂਰ ਦੂਰ ਤੱਕ ਲੈਣਾ ਦੇਣਾ ਹੀ ਨਹੀਂ ਹੈ। ਤਾਂ ਉਹ ਵੀ ਅਸੀਂ GST department ਨੂੰ ਨੋਟੀਫਾਈ ਕਰਤਾ ਹੈਗਾ ਕਿ ਉਹ ਵੀ ਆਪਣਾ ਫਿਰ ਅਗਰ ਉਹਨਾਂ ਦੇ ਕਿਸੇ ਆਫੀਸਰ ਦੀ ਇਨਵੋਲਵਮੈਂਟ ਹੈ ਕਿ ਵੈਰੀਫਿਕੇਸ਼ਨ ਉਹਨਾਂ ਦੇ ਵੱਲੋਂ ਪ੍ਰੋਪਰ ਹੋਈ ਨਹੀਂ, ਤਾਂ ਉਹ ਵੀ ਆਪਣਾ ਫਿਰ ਐਕਸ਼ਨ ਲੈ ਸਕਦੇ। ਇਸ ਟੋਟਲ ਜੋ ਫਰਾਡ ਹੈਗਾ, ਇਹਦੇ ਵਿੱਚ ਹੁਣ ਤੱਕ ਸਾਡੇ ਕੋਲ 35 ਤੋਂ 36 ਕੰਪਲੇਨੈਂਟਸ ਆ ਚੁੱਕੇ ਹੈ, ਕਿਉਂਕਿ ਲੋਕਾਂ ਨੂੰ ਹੁਣ ਤੱਕ ਕੁਝ 2-3 ਮਹੀਨੇ ਪਹਿਲੇ ਤੱਕ ਇਹ ਆਹੀ ਜੋ ਨਵੇਂ ਬੰਦੇ ਆਂਦੇ, ਉਹਦਾ ਪੈਸਾ ਲੈ ਕੇ ਉਹਨਾਂ ਨੂੰ ਕੁਝ ਕੁਝ ਰਿਟਰਨ ਦਿੰਦੇ ਰਹਿੰਦੇ ਸੀਗੇ ਤੇ ਕੰਪਲੇਨੈਂਟ ਸਾਡੇ ਕੋਲ 35 ਤੋਂ 40 ਦੇ ਵਿੱਚ ਵਿੱਚ ਹੈ। ਹੁਣ ਸਾਨੂੰ ਲੱਗਦਾ ਹੈ ਕਿ ਜਦੋਂ ਜਦੋਂ ਲੋਕਾਂ ਨੂੰ ਪਤਾ ਲੱਗੇਗਾ ਕਿ ਉਹਨਾਂ ਦੇ ਨਾਲ ਫਰਾਡ ਹੋਇਆ, ਹੋਰ ਵੀ ਲੋਕੀ ਆਣਗੇ। ਤੇ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਅਗਰ organic generation of farming, GOF, HOF ਇੱਦਾਂ ਦੀ ਜਾਂ ਦਾ ਜਨਰੇਸ਼ਨ ਆਫ ਫਾਰਮਿੰਗ ਜਾਂ ਦਾ GOF ਇੱਦਾਂ ਦੀ ਕੰਪਨੀਆਂ ਦੇ ਵਿੱਚ ਅਗਰ ਤੁਸੀਂ ਪੈਸਾ ਇਨਵੈਸਟ ਕੀਤਾ ਹੈ, ਆਹ ਸੋਚ ਕੇ ਕਿ ਤੁਹਾਡਾ ਬਹੁਤ ਜ਼ਿਆਦਾ ਰਿਟਰਨ ਆਏਗਾ, ਤੇ ਤੁਸੀਂ ਸਾਡੇ ਕੋਲ ਆਓ, ਕਿਉਂਕਿ ਅਸੀਂ ਇਹਨਾਂ ਦੀ ਪ੍ਰਾਪਰਟੀਜ਼ ਵਗੈਰਾ ਵੀ ਆਇਡੈਂਟੀਫਾਈ ਕਰ ਰਹੇ ਤੇ ਅਸੀਂ ਲੀਗਲ ਕਾਰਵਾਈ ਕਰਦੇ ਹੋਏ ਉਹ ਜੁਡੀਸ਼ਰੀ ਤੋਂ ਤੁਹਾਡੇ ਪੈਸੇ ਵਾਪਸ ਕਰਾਉਣ ਦੀ ਜੋ ਸ਼ੁਰੂਆਤ ਹੈ ਉਹ ਕਰਾ ਸਕਦੇ ਤੇ ਉਹ ਵੀ ਅਸੀਂ ਕਰਾਂਗੇ। ਲੇਕਿਨ ਸਾਡੇ ਕੋਲ ਕੰਪਲੇਨੈਂਟਸ ਜਦੋਂ ਤੱਕ ਨਹੀਂ ਆਣਗੇ, ਤਬ ਤੱਕ ਸਾਨੂੰ ਪਤਾ ਨਹੀਂ ਲੱਗੇਗਾ ਕਿ ਕਿਸ ਕਿਸ ਦੇ ਪੈਸੇ ਜਾਣੇ, ਤੇ ਉਹ ਵੀ ਸਾਨੂੰ ਕੰਪਲੇਂਟਸ ਦੇਣ ਤਾਂ ਕਿ ਅਸੀਂ ਪ੍ਰੋਪਰ ਲੀਗਲ ਐਕਸ਼ਨ ਉਹਨਾਂ ਦੇ ਕੰਪਲੇਂਟਸ ਦੇ ਉੱਪਰ ਵੀ ਸ਼ੁਰੂ ਕਰ ਸਕੇ। ਇਹਨਾਂ ਦੀ ਜਦੋਂ ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰ ਰਹੇ ਸੀਗੇ, ਕਿਉਂਕਿ ਹੁਣ ਇਹਨਾਂ ਨੇ ਜੋ ਪੈਸਾ ਫਰਾਡ ਕੇ ਮਾਧਿਅਮ ਤੋਂ ਕਮਾਇਆ ਹੈ, ਉਹ ਅੱਗੇ ਕਿੱਥੇ ਕਿੱਥੇ ਇਹਨਾਂ ਨੇ ਪਾਰਕ ਕੀਤਾ ਹੈ, ਉਹ ਅਸੀਂ ਲੱਭ ਰਹੇ ਹਾਂ। ਕਾਫੀ ਪ੍ਰਾਪਰਟੀਜ਼ ਸਾਨੂੰ ਮਿਲ ਗਏ ਜਿੱਥੇ ਇਹਨਾਂ ਨੇ ਆਈਦਰ ਪੈਸਾ ਪਾਰਕ ਕੀਤਾ ਸੀਗਾ ਔਰ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਉੱਥੇ ਬਿਆਨਾ ਵਗੈਰਾ ਕਰਕੇ ਲੋਕਾਂ ਨੂੰ ਦਿਖਾਉਂਦੇ ਸੀਗੇ ਕਿ ਸਾਡੇ ਕੋਲ ਇੰਨੀ ਪ੍ਰਾਪਰਟੀ ਹੈ। ਤੇ ਮੈਂ ਤੁਹਾਨੂੰ 6 ਮੇਨ ਪ੍ਰਾਪਰਟੀ ਜੋ ਹੁਣ ਤੱਕ ਅਸੀਂ ਆਇਡੈਂਟੀਫਾਈ ਕੀਤੀ, ਉਹਦੇ ਬਾਰੇ ਵੀ ਦੱਸਣਾ ਚਾਹੁੰਦੀ ਹਾਂ। ਪਹਿਲੀ ਇਹਨਾਂ ਨੇ ਇੱਕ ਮਾਛੀਵਾੜਾ ਸਾਹਿਬ ਵਿਖੇ ਕਾਲੋਨੀ ਹੈ, ਜਿੱਥੇ ਇਹਨਾਂ ਨੇ ਟੋਟਲ 64 ਬਿਸਵੇ ਦੀ ਇੱਕ ਬਿਆਨਾ ਕੀਤਾ ਸੀਗਾ। ਕੋਈ ਲਿਖਤੀ ਬਿਆਨਾ ਨਹੀਂ ਕੀਤਾ, ਉਹਦਾ ਮੂੰਹ ਜ਼ਬਾਨੀ ਬਿਆਨਾ ਕੀਤਾ ਹੋਇਆ। ਟੋਟਲ 2.24 ਕਰੋੜ ਦਾ ਬਿਆਨਾ ਕੀਤਾ, ਜਿਹਦੇ ਵਿੱਚੋਂ ਇਹਨਾਂ ਨੇ ਸਿਰਫ 69 ਲੱਖ ਰੁਪਏ ਦਿੱਤੇ ਸੀਗੇ। ਹੁਣ ਉਹ ਕਾਲੋਨੀ ਨੂੰ ਇਹ ਯੂਜ਼ ਕਰਦੇ ਸੀਗੇ ਕਿ ਜਦੋਂ ਕੋਈ ਰੌਲਾ ਪਾਉਂਦਾ ਸੀਗਾ ਕਿ ਸਾਡੇ ਪੈਸੇ ਮਰ ਤਾਂ ਨਹੀਂ ਜਾਣਗੇ, ਤਾਂ ਉੱਥੇ ਪਲਾਟ ਦਿਖਾ ਦਿੰਦੇ ਸੀਗੇ ਕਿ ਇੱਥੇ ਸਾਡੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਹੈਗੀ ਤੇ ਅਗਰ ਤੁਹਾਨੂੰ ਵਿਸ਼ਵਾਸ ਨਹੀਂ ਹੁੰਦਾ ਤਾਂ ਤੁਹਾਡੀ ਅਸੀਂ ਇੱਥੇ ਰਜਿਸਟ੍ਰੇਸ਼ਨ ਕਰਾ ਦੇਂਗੇ, ਪ੍ਰਾਪਰਟੀ ਦੀ ਰਜਿਸਟਰੀ ਕਰਾ ਦੇਂਗੇ, ਤੇ ਉੱਥੇ ਇਹ ਦਿਖਾਉਂਦੇ ਸੀਗੇ, ਲੋਕਾਂ ਨੂੰ ਗੁੰਮਰਾਹ ਕਰਦੇ ਸੀਗੇ। ਦੂਜੀ ਇੱਕ ਪ੍ਰਾਪਰਟੀ ਅਸੀਂ RS colony ਇੱਥੇ ਖੰਨਾ ਵਿਖੇ ਅਸੀਂ ਸਮਰਾਲਾ ਵਿਖੇ ਆਈਡੈਂਟੀਫਾਈ ਕੀਤੀ, ਜਿੱਥੇ ਇਹਨਾਂ ਨੇ 38 ਕਨਾਲ ਲੈਂਡ ਦੀ ਕੁੱਲ 5 ਕਰੋੜ ਦੇ ਵਿੱਚ ਡੀਲ ਕੀਤੀ, ਜਿਹਦੇ ਵਿੱਚੋਂ ਇਹ 3.5 ਕਰੋੜ ਕੈਸ਼ ਦੇ ਵਿੱਚ ਉਹ ਪਰਸਨ ਨੂੰ ਦੇ ਚੁੱਕੇ ਹੈ। ਇੱਕ ਤੀਜੀ ਇਹਨਾਂ ਨੇ 16 ਕਨਾਲ ਬਾਲਿਓ ਪਿੰਡ ਹੈਗਾ ਇੱਕ ਸਮਰਾਲਾ ਵਿਖੇ, ਉੱਥੇ 3.5 ਕਰੋੜ ਦੇ ਵਿੱਚ ਉਹ ਬਿਆਨਾ ਕੀਤਾ, ਬਟ ਉਹਦਾ 10 ਲੱਖ ਰੁਪਏ ਇਹਨਾਂ ਨੇ ਪੇਮੈਂਟ ਕੀਤੀ ਹੈ। ਚੌਥੀ ਇੱਕ ਪ੍ਰਾਪਰਟੀ ਇਹਨਾਂ ਨੇ 14 ਕਰੋੜ, 14 ਏਕੜ ਲੈਂਡ ਇਹਨਾਂ ਨੇ ਇੱਕ HCS infrastructure ਹੈ ਚੰਡੀਗੜ੍ਹ ਵਿਖੇ ਕਾਲੋਨੀ, ਉੱਥੇ ਇਹਨਾਂ ਨੇ 14 ਏਕੜ ਬਾਏ ਕਰਨਾ ਸੀਗਾ। ਟੋਟਲ ਇਹਨਾਂ ਨੇ ਉਹਦਾ ਜੋ ਉਹ ਕੀਤੀ ਹੈਗੀ, ਸੈਟਲਮੈਂਟ ਕੀਤੀ ਹੈਗੀ, ਉਹ ਅਗਰੀਮੈਂਟ ਕੀਤੀ, ਉਹ 7.5 ਕਰੋੜ ਦੀ ਕੀਤੀ, ਬਟ ਉਹ 7.5 ਕਰੋੜ ਦੇ ਵਿੱਚੋਂ ਇਹਨਾਂ ਨੇ 74.5 ਲੱਖ ਰੁਪਏ ਦੀ ਪੇਮੈਂਟ ਅਜੇ ਤੱਕ ਕੀਤੀ ਹੋਈ ਹੈ, ਤਾਂ ਉੱਥੇ ਵੀ ਇਹਨਾਂ ਨੇ ਬੁੱਕ ਕੀਤੀ 14 ਏਕੜ ਜ਼ਮੀਨ। ਇਹਦੇ ਨਾਲ ਨਾਲ ਇਹਨਾਂ ਨੇ 3 ਏਕੜ ਜ਼ਮੀਨ ਸਰਹੰਦ ਵਿਖੇ ਇੱਕ ਹੋਟਲ ਦੇ ਨੇੜੇ ਵੀ ਬੁੱਕ ਕੀਤੀ ਹੋਈ ਹੈ, ਜਿਹਦੇ ਟੋਟਲ ਇਹਨਾਂ ਨੇ ਅਗਰੀਮੈਂਟ 6 ਕਰੋੜ ਦੇ ਵਿੱਚ ਕੀਤਾ ਹੈਗਾ ਤੇ 30 ਲੱਖ ਦੇ ਇਹਨਾਂ ਨੇ ਪੇਮੈਂਟ ਕੀਤੀ ਹੋਈ ਹੈ। ਤੇ ਇਹ 6 ਮੇਨ ਪ੍ਰਾਪਰਟੀ ਜੋ ਹਜੇ ਤੱਕ ਆਈਡੈਂਟੀਫਾਈ ਅਸੀਂ ਕੀਤੀ ਹੈ, ਇਹਨਾਂ ਦੀ ਓਨਰਸ਼ਿਪ ਵਗੈਰਾ ਦਾ ਸਾਰਾ ਡੀਟੇਲ ਕੱਢ ਕੇ ਜੋ ਜੋ ਇਹਨਾਂ ਨੇ ਪੇਮੈਂਟਸ ਵਗੈਰਾ ਕੀਤੀ ਹੈ, ਅਸੀਂ ਇਹਨਾਂ ਨੂੰ ਫਰੀਜ਼ ਕਰਾ ਕੇ ਲੋਕਾਂ ਦਾ ਪੈਸਾ ਲੁਟਾਉਣ ਦੀ ਆਹ ਵਾਲੀ ਪ੍ਰੋਸੈਸ ਵੀ ਅਸੀਂ ਸ਼ੁਰੂ ਕਰਾ ਦੇਂਗੇ। ਤੇ ਇੱਥੇ ਕੁਝ ਪ੍ਰਾਪਰਟੀਆਂ ਜਿੱਥੇ ਇਹਨਾਂ ਨੇ ਪੈਸਾ ਪਾਰਕ ਕਰਨਾ ਸੀਗਾ ਤੇ ਆਪਣਾ ਪ੍ਰਾਈਵੇਟ, ਔਰ ਆਹ ਸਾਰਾ ਕਾ ਸਾਰਾ ਕੋਈ ਕੰਪਨੀ ਦੇ ਨਾਂ ਤੇ ਕੋਈ ਪ੍ਰਾਪਰਟੀ ਨਹੀਂ ਹੈ। ਆ ਜੋ ਅਕਿਊਜ਼ਡ ਹੈ, ਅਲੱਗ-ਅਲੱਗ ਅਕਿਊਜ਼ਡ ਜੋ ਇਹਨਾਂ ਦੇ ਆਪਣੀ ਪ੍ਰਾਈਵੇਟ ਪ੍ਰਾਪਰਟੀ ਅਸੀਂ ਇਹ ਬਣਾ ਰਹੇ ਸੀਗੇ, ਤੋਂ ਕੰਪਨੀ ਦੇ ਨਾਂ ਤੇ ਜੋ ਪੈਸਾ ਲੈ ਕੇ ਆਗੇ ਲਾਂਡਰਿੰਗ ਜਿਹਨੂੰ ਕਹਿੰਦੇ, ਮਨੀ ਲਾਂਡਰਿੰਗ ਤੋਂ ਅੱਗੇ ਇਹਨਾਂ ਨੇ ਪ੍ਰਾਪਰਟੀ ਵਗੈਰਾ ਆਪਣੇ ਨਾਂ ਤੇ ਪਰਸਨਲ ਪ੍ਰਾਪਰਟੀ ਬਾਏ ਕਰਨੀ ਸੀਗੀ। ਤਾਂ ਇੱਥੇ ਇਹਨਾਂ ਨੇ 6 ਜੋ ਹਜੇ ਤੱਕ ਪਤਾ ਲੱਗੇ, ਅੱਗੇ ਹੋਰ ਵੀ ਅਸੀਂ 20 ਕੇ ਤਕਰੀਬਨ ਆਈਡੈਂਟੀਫਾਈ ਕੀਤੀਆਂ ਨੇ, ਬਟ 6 ਪ੍ਰੋਪਰਲੀ ਆਈਡੈਂਟੀਫਾਈ ਹੋ ਗਏ ਜਿਨ੍ਹਾਂ ਦਾ ਅਸੀਂ ਵੈਰੀਫਿਕੇਸ਼ਨ ਕਰ ਚੁੱਕੇ ਹਾਂ। ਇਹਦੇ ਨਾਲ ਨਾਲ ਇਹਨਾਂ ਨੇ ਕੁਝ ਹੋਟਲਸ ਵਗੈਰਾ ਵੀ ਕਿਰਾਏ ਤੇ ਲਿੱਤੇ ਹੋਏ ਸੀਗੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਜਾਬਲੀ ਹੈਗੀ ਜਗ੍ਹਾ, ਉੱਥੇ ਇਹਨਾਂ ਨੇ ਇੱਕ ਹੋਟਲ ਕਿਰਾਏ ਤੇ ਲਿੱਤਾ ਹੋਇਆ ਸੀਗਾ। ਉਹਦਾ ਕਾਫੀ ਮੋਟਾ ਕਿਰਾਇਆ 70-75 ਲੱਖ ਕੇ ਤਕਰੀਬਨ ਇਹ ਦੇ ਰਹੇ ਸੀਗੇ। ਇਹਦੇ ਨਾਲ ਇੱਕ 3B2 Mohali ਵਿਖੇ ਇਹਨਾਂ ਨੇ ਇੱਕ ਹੋਟਲ ਕਿਰਾਏ ਤੇ ਲਿੱਤਾ ਹੋਇਆ ਸੀਗਾ। ਇੱਥੇ ਇਨ ਹੋਟਲਾਂ ਦੇ ਵਿੱਚ ਇਹ ਆਪਣੇ ਜਿਨ੍ਹਾਂ ਨੂੰ ਇਨਵੈਸਟਮੈਂਟ ਦਾ ਸੁਪਨਾ ਦਿਖਾਉਂਦੇ ਸੀਗੇ, ਉਹਨਾਂ ਨੂੰ ਲੈ ਕੇ ਜਾਂਦੇ, ਉੱਥੇ ਸਟੇ ਸਟੂ ਕਰਾਉਂਦੇ, ਉਹਨਾਂ ਦੀ ਟ੍ਰੇਨਿੰਗ ਟਰੂਨਿੰਗ ਕਰਾਉਂਦੇ, ਦਿਖਾਉਂਦੇ ਉਹ ਸਾਰਾ PPTs ਵਗੈਰਾ ਬਣਾ ਕੇ ਕਿ ਕਿਵੇਂ ਉਹਨਾਂ ਦਾ ਪੈਸਾ ਬਹੁਤ ਹੀ ਛੋਟੇ ਟਾਈਮ ਦੇ ਵਿੱਚ ਡਬਲ ਹੋ ਜਾਏਗਾ ਤੇ 8% ਪਰ ਮੰਥ ਉਹਨਾਂ ਨੂੰ ਰਿਟਰਨ ਵੀ ਆਉਣੀ ਸ਼ੁਰੂ ਹੋ ਜਾਏਗੀ। ਤੇ ਇਹਨਾਂ ਨੇ ਇੱਦਾਂ ਪ੍ਰਾਪਰਟੀਆਂ ਵਗੈਰਾ ਵੀ ਉਹ ਬਣਾਉਣ ਦਾ ਟਰਾਈ ਕੀਤਾ। ਤੇ ਅਸੀਂ 44 ਅਕਾਊਂਟ ਜੋ ਇਹਨਾਂ ਦੇ 23 ਨਿੱਜੀ ਅਕਾਊਂਟਸ ਤੇ 21 ਇਹਨਾਂ ਦੇ ਜੋ ਕੰਪਨੀਆਂ ਦੇ ਅਕਾਊਂਟਸ ਹੈ, ਉਹਨਾਂ ਨੂੰ ਫਰੀਜ਼ ਕਰਾਤਾ ਹੈਗਾ। ਉਨ ਅਕਾਊਂਟਸ ਦੇ ਵਿੱਚ ਟੋਟਲ 1 ਕਰੋੜ 15 ਲੱਖ 52,000 ਦੀ ਰਾਸ਼ੀ ਜੋ ਫਰੀਜ਼ ਹੋ ਚੁੱਕੀ ਹੈ। ਇਸ ਦੇ ਨਾਲ ਨਾਲ ਜੋ ਪ੍ਰਾਪਰਟੀਆਂ ਦਾ ਜੋ ਇਹਨਾਂ ਨੇ ਬਿਆਨਾ ਵਗੈਰਾ ਕੀਤਾ ਹੈ, ਉਹ ਅਸੀਂ ਫਰੀਜ਼ ਕਰਾ ਕੇ ਉਹ ਅਸੀਂ ਰਿਕਵਰੀ ਵਾਲੇ ਪਾਸੇ ਲੈ ਕੇ ਜਾਏਂਗੇ। ਤੇ ਅਸੀਂ ਹੁਣ ਤੱਕ ਇਸ ਜੋ ਤਿੰਨ FIRs ਹੁਣ ਤੱਕ ਹੋਈਆਂ ਨੇ, ਇਹਨਾਂ ਦੇ ਵਿੱਚ ਹੁਣ ਤੱਕ ਅਸੀਂ 8 ਪਰਸਨ ਨੂੰ ਅਰੈਸਟ ਕਰ ਚੁੱਕੇ ਹਾਂ। ਇਹਦੇ ਨਾਲ ਨਾਲ ਬਹੁਤ ਸਾਰੇ ਜੋ ਅਕਿਊਜ਼ਡ ਹੈ, ਉਹਨਾਂ ਨੂੰ ਨੋਮੀਨੇਟ ਕੀਤਾ, ਉਹਨਾਂ ਦੀ ਭਾਲ ਜਾਰੀ ਹੈ। ਤੇ ਜੋ ਅਕਿਊਜ਼ਡ ਬਾਹਰ ਹੈ, ਉਹਨਾਂ ਦੇ ਲਈ ਵੀ ਮੈਂ ਮੀਡੀਆ ਕੇ ਥਰੂ ਲੋਕਾਂ ਨੂੰ ਹੀ ਥੋੜਾ ਚੇਤਾਵਨੀ ਦੇਣਾ ਚਾਹੁੰਦੀ ਹਾਂ ਕਿ ਉਹ ਲੋਕਾਂ ਨੂੰ ਰੀਚ ਆਊਟ ਕਰ ਰਹੇ ਕਿ ਤੁਸੀਂ ਹੁਣ ਥੋੜਾ ਬਹੁਤ ਇੱਕ ਅੱਧਾ ਲੱਖ ਰੁਪਏ ਲੈ ਕੇ ਆਪਣਾ ਮੂੰਹ ਸ਼ੱਟ ਕਰ ਲਓ ਕੁਝ ਟਾਈਮ ਤੱਕ, ਉਦੋਂ ਬਾਅਦ ਅਸੀਂ ਤੁਹਾਡੀ ਪੇਮੈਂਟਸ ਵਗੈਰਾ ਕਰ ਦੇਂਗੇ। ਬਟ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ, ਇਹਨਾਂ ਦੇ ਕੋਲ ਨਾ ਕੁਝ ਇਹਨਾਂ ਦੀ ਕੋਈ ਕੰਪਨੀ ਚੱਲਦੀ ਹੈ, ਨਾ ਇਹਨਾਂ ਦੇ ਕੋਈ ਫਾਰਮਸ ਹੈ, ਨਾ ਇਹਨਾਂ ਦੇ ਕੋਲ ਕੋਈ ਵਰਮੀ ਕੰਪੋਸਟ ਦਾ ਬੇਸ ਹੈਗਾ, ਨਾ ਹੀ ਇਹਨਾਂ ਦਾ ਕੋਈ ਬਿਜ਼ਨਸ ਚੱਲਦਾ ਹੈਗਾ। ਬਟ ਇਹ ਆ ਸਾਰਾ ਕੁਝ ਝੂਠ ਬਣਾ ਕੇ ਤੁਹਾਨੂੰ ਸੁਪਨੇ ਦਿਖਾ ਰਹੇ ਸੀਗੇ। ਤੁਹਾਡੇ ਪੈਸੇ ਮੋੜਨ ਦਾ ਇਹਨਾਂ ਦੇ ਕੋਲ ਕੁਝ ਵੀ ਨਹੀਂ ਹੈਗਾ। ਤਾਂ ਤੁਸੀਂ ਸਾਡੇ ਕੋਲ ਆਓ ਤਾਂ ਕਿ ਅਸੀਂ ਤੁਹਾਡਾ ਪੈਸਾ ਇਹਨਾਂ ਤੋਂ ਕਢਵਾ ਕੇ ਤੁਹਾਨੂੰ ਲੀਗਲੀ ਵਾਪਸ ਦਵਾ ਸਕੀਏ।